ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ, ਮਾਰਨਿੰਗ ਦੇ ਹੋ ਗਏ ਨੇ 6:30 ਤੇ ਅੱਜ ਮੌਸਮ ਹੈਗਾ ਬਹੁਤ ਵਧੀਆ। ਚਲੋ ਜੀ, ਇੱਧਰ ਆਪਾਂ ਲਾਉਣ ਲੱਗੇ ਤੇ ਮਧਾਣੀ। ਮੈਂ ਕਿਹਾ ਪਹਿਲਾਂ ਮਧਾਣੀ ਲਾ ਦੇਵਾਂ, ਉਸ ਤੇ ਮਗਰੋਂ ਫੇਰ ਚਾਹ ਪਾਣੀ ਬਣਾਉਨੇ ਆ। ਦੇਖੋ ਜੀ, ਪਿੰਡਾਂ ਦੇ ਹੁੰਦੇ ਨੇ ਸਵੇਰ ਸਵੇਰ ਦੇ ਹੁੰਦੇ ਨੇ ਕੰਮ ਧੰਦੇ। ਮਧਾਣੀ ਲਾਉਣੀ ਆ, ਦੁੱਧ ਗਰਮ ਕਰਨਾ ਹੈ, ਉਸ ਤੇ ਮਗਰੋਂ ਫਿਰ ਚਾਹ ਬਣਾ ਕੇ ਦੇਣੀ ਆ। ਪਹਿਲਾਂ ਆਪਾਂ ਦਹੀਂ ਰੱਖ ਲਈਏ। ਦੇਖੋ ਜੀ, ਦਹੀਂ ਆਪਣਾ ਬਹੁਤ ਵਧੀਆ ਜੰਮਿਆ ਹੈ ਨਾ, ਫੁੱਟਾਂ ਵਾਲਾ ਦਹੀਂ ਜੰਮਿਆ ਹੋਇਆ। ਕਈ ਮੇਰੀਆਂ ਭੈਣਾਂ ਵੀ ਕਹਿੰਦੀਆਂ ਹੁੰਦੀਆਂ, ਕਹਿੰਦੀ, "ਦੀਦੀ, ਸਾਨੂੰ ਨਾ ਦਹੀਂ ਜਮਾਉਣ ਬਾਰੇ ਜ਼ਰੂਰ ਤੁਸੀਂ ਦੱਸਿਓ ਵੀ ਅਸੀਂ ਦਹੀਂ ਜਮਾਉਂਦੇ ਤਾਂ ਹੈਗੇ ਆ, ਪਰ ਦਹੀਂ ਨਾ ਖੱਟਾ ਬਹੁਤ ਜੰਮਦਾ ਏ ਤੇ ਇਸ ਤਰ੍ਹਾਂ ਉੱਪਰ ਪਾਣੀ ਪਾਣੀ ਜਿਹਾ ਫਿਰੀ ਜਾਂਦਾ।" ਉਹਦੇ ਵਾਸਤੇ ਨਾ ਆਪਾਂ ਨਾ ਸਪੈਸ਼ਲ ਤੁਹਾਨੂੰ ਦੱਸਾਂਗੇ ਵੀ ਦਹੀਂ ਆਪਾਂ ਨਾ ਘਰ ਵਿੱਚ ਕਿਵੇਂ ਜਮਾ ਸਕਦੇ ਤੇ ਬਿਲਕੁਲ ਵੀ ਖੱਟਾ ਨਹੀਂ ਹੋਊਗਾ। ਚਾਹੇ ਤੁਸੀਂ ਸਾਰੇ 2 ਦਿਨ ਰੱਖ ਛੱਡੋ, ਚਾਹੇ ਤੁਸੀਂ, ਇੰਨਾ ਮਿੱਠਾ ਦਹੀਂ ਜੰਮੂਗਾ। ਚਲੋ ਜੀ, ਇਹ ਰੱਖ ਲਿਆ ਆਪਾਂ ਨੇ ਦਹੀਂ ਤੇ ਬਾਕੀ ਦੀ ਬਣਾਵਾਂਗੇ ਆਪਾਂ ਲੱਸੀ। ਦੇਖੋ ਜੀ, ਲੱਸੀ ਬਿਨਾਂ ਤਾਂ ਨਾ ਬਿਲਕੁਲ ਵੀ ਨਹੀਂ ਸਰਦਾ ਹੈਗਾ। ਸਾਨੂੰ ਤਾਂ ਨਾ ਲੱਸੀ ਪੀਣ ਦੀ ਰੋਜ਼ ਡੇਲੀ ਆਦਤ ਪਈ ਹੋਈ ਹੈ। ਅਸੀਂ ਜ਼ਰੂਰ ਨਾ ਲੱਸੀ ਬਣਾਉਣੀ ਓ ਬਣਾਉਣੀ ਹੈ। ਸਾਡੇ ਦੋ ਡੌਗੀ ਰੱਖੇ ਹੋਏ ਆ, ਉਹ ਵੀ ਨਾ ਲੱਸੀ ਪੀਂਦੇ, ਵੱਧ ਤੋਂ ਵੱਧ ਲੱਸੀ ਪੀਂਦੇ ਆ। ਜਿੰਨੀ ਵੀ ਅਸੀਂ ਘਰ ਦੇ ਵਿੱਚ ਦੁੱਧ ਨੂੰ ਉਬਾਲੀ ਦਿੰਦੇ ਆ ਨਾ, ਬਿਨਾਂ ਉਬਾਲੀ ਦੇ ਅਸੀਂ ਚਾਹ ਨਹੀਂ ਪੀਂਦੇ ਹੈਗੇ। ਉਹਦੀ ਮਲਾਈ ਜ਼ਰੂਰ ਤਾਰਨੀ ਉਤਾਰਨੀ ਆ। ਜਿਹੜੀ ਅਸੀਂ ਕੱਚੀ ਲੱਸੀ ਪੀਂਦੇ ਆ, ਉਹਨੂੰ ਵੀ ਪਹਿਲਾਂ ਉਬਾਲੀ ਦੇ ਕੇ ਰੱਖ ਦੇਣੀ ਆ, ਉਹਦੇ ਉੱਪਰ ਤੇ ਵੀ ਨਾ ਮਲਾਈ ਤਾਰ ਕੇ ਫੇਰ ਲੱਸੀ ਬਣਾਉਂਦੇ ਆ। ਆ ਦੇਖੋ, ਮੈਂ ਨਾ ਸਵੇਰ ਵੇਲੇ ਸਾਝਰੇ ਉੱਠ ਕੇ ਪਹਿਲਾਂ ਦੁੱਧ ਨੂੰ ਉਬਾਲੀ ਦੇ ਦਿੱਤੀ ਆ। ਉਬਾਲੀ ਦੇ ਕੇ ਨਾ ਇਹਨੇ ਸ਼ਾਮ ਤੱਕ ਨਾ ਮਲਾਈ ਆ ਜਾਣੀ ਉੱਪਰ ਤੇ ਆਪਾਂ ਨੇ ਸਾਰੀ ਦਿਹਾੜੀ ਨਾ ਸ਼ਾਮ ਤੱਕ ਇਹੀ ਦੁੱਧ ਵਰਤਣਾ ਹੈ। ਦੇਖੋ ਜੀ, ਪਿੰਡਾਂ ਵਿੱਚ ਤਾਂ ਨਾ ਲੱਸੀ ਦਹੀਂ ਤੋਂ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਹੈਗਾ। ਜਿਹੜੀ ਬੰਦੇ ਨੂੰ ਆਦਤ ਜਿਹੀ ਪੈ ਜਾਵੇ ਨਾ, ਪਾਣੀ ਨਾਲ ਰੋਟੀ ਖਾਣ ਨੂੰ ਨਾ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਸਪੈਸ਼ਲ ਤਾਂ ਹੀ ਅਸੀਂ ਮੱਝਾਂ ਰੱਖੀਆਂ ਹੋਈਆਂ ਨੇ। ਇਹ ਪਾਤਾ ਵਿੱਚ ਠੰਡਾ ਪਾਣੀ, ਘਰ ਦਾ ਹੀ ਦੇਸੀ ਘਿਓ ਹੋ ਜਾਂਦਾ ਏ, ਮੱਖਣ ਹੋ ਜਾਂਦਾ ਏ। ਚਲੋ ਜੀ, ਹੁਣ ਆਪਾਂ ਲਾ ਦਿੰਦੇ ਮਧਾਣੀ। ਕਈ ਮੇਰੀਆਂ ਭੈਣਾਂ ਨੇ ਤਾਂ ਨਵੀਆਂ ਜੁੜੀਆਂ ਹੋਈਆਂ, ਉਹ ਕਹੀ ਜਾਂਦੇ, "ਦੀਦੀ, ਤੁਹਾਡੀਆਂ ਅਸੀਂ ਮੱਝਾਂ ਨਹੀਂ ਦੇਖੀਆਂ ਹੈਗੀਆਂ।" ਦੇਖੋ ਜੀ, ਅਸੀਂ ਮੱਝਾਂ ਰੱਖੀਆਂ ਹੋਈਆਂ। ਜਿਹੜੀ ਸਾਡੀ ਮੱਝਾਂ ਦਾ ਘਰ ਆ ਨਾ, ਉਹ ਥੋੜ੍ਹਾ ਜਿਹਾ ਪਿਛਲੇ ਪਾਸੇ ਆ, ਉੱਥੇ ਅਸੀਂ ਘੱਟੇ ਜਾਂਦੇ ਆ। ਜਿਹੜੇ ਦੁੱਧ ਦੀ ਚਵਾਈ ਆ, ਉਹ ਛੋਟੂ ਏ ਕਰਦਾ ਏ ਤੇ ਅਸੀਂ ਉੱਥੇ ਕਦੇ ਕਦੇ ਕਦਾਈ ਗੇੜਾ ਕਰਨ ਚਲੇ ਜਾਂਦੇ ਆ ਬਸ, ਊਂ ਅਸੀਂ ਬਾਹਲਾ ਨਹੀਂ ਜਾਂਦੇ ਹੈਗੇ।
ਚਲੋ ਜੀ, ਇਹ ਲਾਤੀ ਆਪਾਂ ਨੇ ਮਧਾਣੀ। ਹੁਣ ਆਪਾਂ ਨਾ ਸਵੇਰੇ ਸਵੇਰੇ ਪੀਨੇ ਆ ਨਿੰਬੂ ਪਾਣੀ। ਨਹੀਂ ਪਾਉਣਾ ਹੈਗਾ, ਬਸ ਇਸ ਤਰ੍ਹਾਂ ਪਾਣੀ ਦੇ ਵਿੱਚ ਇੱਕ ਨਿੰਬੂ ਨਿਚੋੜ ਕੇ ਪੀ ਲੈਣਾ ਕੱਪ ਭਰ ਕੇ। ਉਸ ਤੇ ਮਗਰੋਂ ਘੰਟਾ ਡੇਢ ਘੰਟੇ ਮਗਰੋਂ ਫੇਰ ਆਪਾਂ ਪੀਵਾਂਗੇ ਚਾਹ। ਜਿਹੜੀ ਚਾਹ ਪੀਣੀ ਆ ਉਹ ਵੀ ਫਿੱਕੀ ਪੀਣੀ ਆ, ਮਿੱਠੇ ਵਾਲੀ ਨਹੀਂ ਪੀਣੀ ਹੈਗੀ ਬਿਲਕੁਲ ਵੀ। ਦੇਖੋ ਜੀ, ਸਾਡੇ ਨਾ ਘਰ ਦੇ ਹੀ ਨਿੰਬੂ ਇਹ, ਬਹੁਤ ਮੌਜਾਂ ਹੋਈਆਂ ਪਈਆਂ ਨਿੰਬੂਆਂ ਦੀਆਂ। ਅਚਾਰ ਪਾਓ, ਸਕੰਜਵੀ ਪੀਓ। ਥੋੜਾ ਜਿਹਾ ਪਾਉਂਗੀ ਵਿੱਚ ਸੇਂਧਾ ਨਮਕ, ਉਹਦੇ ਨਾਲ ਨਾ ਪਾਣੀ ਫਿਰ ਖੱਟ ਮਿੱਠਾ ਜਿਹਾ ਹੋ ਜਾਂਦਾ, ਫਿਰ ਵਧੀਆ ਲੱਗਦਾ। ਜੇ ਇਸ ਤਰ੍ਹਾਂ ਕੱਲਾ ਨਿੰਬੂ ਪਾਣੀ ਪੀਵੇ ਨਾ, ਫਿਰ ਮੈਨੂੰ ਵਧੀਆ ਨੀ ਲੱਗਦਾ ਹੈਗਾ। ਬਸ ਪਾਉਣਾ ਇੰਨਾ ਕੁ ਆ। ਬਸ ਹੁਣ ਮਿਕਸ ਕਰਕੇ ਇੱਕ ਕੱਪ ਪੀ ਲਈਏ। ਦੇਖੋ ਜੀ, ਸਵੇਰੇ ਸਵੇਰੇ ਜਦ ਮੈਂ ਉੱਠਦੀ ਆ ਨਾ, ਜ਼ਰੂਰ ਪੀਣਾ ਹੀ ਪੀਣਾ ਹੈ। ਤੇ ਬਾਹਰ ਮੌਸਮ ਬਹੁਤ ਵਧੀਆ ਹੋਇਆ ਹੋਇਆ, ਚਿੜੀਆਂ ਦੀ ਆਵਾਜ਼ਾਂ ਆਉਂਦੀਆਂ ਸਵੇਰੇ ਸਵੇਰੇ ਸੁਣਨੇ ਨੂੰ। ਜਦੋਂ ਆਪਾਂ ਨੇ ਪਾਣੀ ਪੀਣਾ ਨਾ, ਸਿਪ ਸਿਪ ਕਰਕੇ ਪੀਣਾ ਹੈ। ਆਏਂ ਨਹੀਂ ਹੈਗਾ ਵੀ ਜਲਦਬਾਜ਼ੀ ਦੇ ਵਿੱਚ ਆਪਾਂ ਨੇ ਬੜੇ ਬੜੇ ਘੁੱਟ ਭਰ ਲੈਣੇ ਆ, ਉਹ ਪਾਣੀ ਪੀਣ ਦਾ ਕੋਈ ਫਾਇਦਾ ਨਹੀਂ ਹੈਗਾ। ਪਿਆ ਟਾਈਮ ਲੱਗ ਜਾਵੇ, ਹੌਲੀ ਹੌਲੀ ਸਿਪ ਸਿਪ ਕਰਕੇ ਪੀਣਾ ਹੈ। ਮੈਂ ਤੁਹਾਨੂੰ ਕਿਹਾ ਤਾਂ, ਮੈਂ ਕਿਹਾ ਜਿਹੜੀ ਟਾਪੇ 'ਚ ਮੱਕੀ ਪਈ ਆ ਨਾ, ਵੀ ਉਹ ਵੀ ਫੋਲ ਦਿੰਦਾ।
इसी में ना मिक्स।
ਹੈਂ? ਨਹੀਂ, ਇਹਦੇ ਵਿੱਚ ਨਹੀਂ ਮਿਕਸ ਕਰੀ ਹੈਗੀ। ਮੈਂ ਮੰਜੀ ਡਾਹੁਣੀ ਆ, ਮੰਜੀ ਪਰ ਪਾ। ਅੱਜ ਧੁੱਪ ਇੰਨੀ ਤੇਜ਼ ਨਹੀਂ ਹੈਗੀ। ਵੀ ਕੱਲ ਨਾ ਰੇਖਾ ਕਿਆ ਹੋਇਆ ਹੈ, ਕਬੂਤਰਾਂ ਨੇ ਇੰਨਾ ਜ਼ਿਆਦਾ ਤੰਗ ਕਰਿਆ ਨਾ ਕੱਲ ਤਾਂ, ਬਸ ਵਾਰੀ ਵਾਰੀ ਆਉਣਾ ਹੀ ਪਿਆ। ਆਹ ਮੱਕੀ ਯਾਰ, ਆਹ ਮੱਕੀ ਦਾ ਦੇਖ ਲੈ ਕਿੰਨਾ ਫਰਕ ਪੈ ਗਿਆ। ਇੱਕ ਸਾਲ ਭਰ ਕੇ ਕੱਢਿਆ ਆਪਾਂ ਨੇ ਇਹਦੇ ਵਿੱਚੋਂ ਦਾਣੇ ਖਰਾਬ ਦਾ। ਚੁਗੇ ਤੇ ਨਾ ਮੱਕੀ ਸੁਥਰੀ ਹੋ ਗਈ ਹੈ। ਕੱਲ ਨੂੰ ਤਾਂ ਆਟਾ ਪਿਆ ਹੋ ਜਾਊਗਾ। ਚੱਲ ਇਹਨੂੰ ਵੀ ਮਾੜੀ ਜਿਹੀ ਹਵਾ ਲੱਗ ਜਾਵੇ ਨਾ। ਤੁਸੀਂ ਚਾਹ ਪੀ ਲਈ ਕਿ ਪੀਣੀ ਆ? ਪੀ ਲਈ।
कितना अच्छा फूल खिला हुआ है, सुबह से हम वही देख रहे हैं।
ਜਦ ਰੇਖਾ ਆਪਾਂ ਸਵੇਰ ਵੇਲੇ ਉੱਠਦੇ ਆ ਨਾ, ਤੇ ਆਪਣਾ ਨਾ ਧਿਆਨ ਸਿੱਧਾ ਨਾ ਹਰੇ ਬਾਈ ਤੇ ਜਾਂਦਾ ਏ, ਹੈਂ। ਤੇ ਹਰੇ ਬਾਈ ਦੇਖ ਕੇ ਨਾ ਮਨ ਬਹੁਤ ਜ਼ਿਆਦਾ ਖੁਸ਼ ਹੁੰਦਾ ਏ, ਤੇ ਨਾਲੇ ਅੱਖਾਂ ਦੀ ਨਿਗਾਹ ਵੀ ਠੀਕ ਰਹਿੰਦੀ ਆ। ਫੁੱਲ ਤਾਂ ਦੇਖ ਤੂੰ ਕਿੰਨੇ ਸੋਹਣੇ ਲੱਗੇ ਹੋਏ ਆ।
ਬੂਟਾ ਰੇਖਾ ਕੰਧ ਟੱਪ ਗਿਆ ਨਾ। ਇਹ ਬਹੁਤ ਸੋਹਣੇ ਫੁੱਲ ਲੱਗਦੇ ਨੇ ਮੈਨੂੰ ਤਾਂ ਇਹ।
ये और बड़ा हो गया।
ਮੈਨੂੰ ਤਾਂ ਨਾ ਐ ਸ਼ੌਂਕ ਹੁੰਦਾ ਵੀ ਆਪਣੇ ਘਰ ਦੇ ਵਿੱਚ ਨਾ ਵੀ ਕੋਈ ਵੀ ਬੂਟਾ ਸੁੱਕ ਗਿਆ ਨਾ, ਬਸ ਤੁਰੰਤ ਲਿਆ ਕੇ ਲਾ ਦੋ ਹੈ, ਇੰਨਾ ਜ਼ਿਆਦਾ ਸ਼ੌਂਕ ਹੈ। ਬਹੁਤ ਵਧੀਆ ਲੱਗਦਾ ਹਰੇ ਬਾਈ ਹਰੇ ਬਾਈ ਉੱਪਰ ਚਿੜੀਆਂ ਆ ਕੇ ਬਹਿੰਦੀਆਂ ਨਾ, ਫੇਰ ਆ ਫੁੱਲਾਂ ਦੇ ਵਿੱਚੋਂ ਨਾ ਪਤਾ ਨਹੀਂ ਕੀ ਚੁਗਦੀਆਂ, ਪਤਾ ਨਹੀਂ ਇਹ ਬੀਜ ਜੇ ਚੁਗੀ ਜਾਂਦੀਆਂ, ਫਿਰ ਤਿਤਲੀਆਂ ਬੈਠੀਆਂ ਹੁੰਦੀਆਂ, ਬਹੁਤ ਜ਼ਿਆਦਾ ਵਧੀਆ ਲੱਗਦਾ। ਦੇਖ ਰੇਖਾ, ਨਿੰਬੂ ਨੇ ਕਿੰਨਾ ਜ਼ਿਆਦਾ ਫਲ ਚੱਕਿਆ ਹੈ। ਜੇ ਘਰ ਦੇ ਵਿੱਚ ਨਿੰਬੂ ਲੱਗਿਆ ਹੋਇਆ ਨਾ, ਅਚਾਰ ਪਾ ਲਓ, ਸਕੰਜਵੀ ਬਣਾ ਕੇ ਪੀ ਲਓ, ਹਨੀ ਕਿੰਨੀ ਜ਼ਿਆਦਾ ਮੌਜ ਹੈ। ਤੇ ਸਵੇਰੇ ਸਵੇਰੇ ਤਾਂ ਨਾ ਦਿਲ ਖੁਸ਼ ਹੋ ਜਾਂਦਾ ਮੇਰਾ ਤਾਂ ਬੂਟਿਆਂ 'ਚ ਆ ਕੇ। ਤੇਰਾ ਤਾਂ ਰੇਖਾ ਹਰਾ ਵੀ ਸੂਟ ਪਾਇਆ ਹੋਇਆ ਹੈ ਤੇ ਬੂਟਿਆਂ ਦਾ ਰੰਗ ਵੀ ਹਰਾ ਹੀ ਹੈ ਤੇ ਨਾਲੇ ਮਿਲੀ ਪਈ ਆ। ਆਹ ਬੂਟਾ ਮੈਨੂੰ ਬਹੁਤ ਸੋਹਣਾ ਲੱਗਦਾ ਰੇਖਾ, ਇਹਦੇ ਗੁਣ ਵੀ ਇੰਨੇ ਆ ਨਾ, ਬਹੁਤ ਜ਼ਿਆਦਾ ਗੁਣ ਇਹਦੇ, ਬਹੁਤ ਵਧੀਆ ਲੱਗਦਾ। ਕੱਲ ਪਾਲਕ, ਥੋੜੀ ਜਿਹੀ ਪਾਲਕ ਬੀਜ ਕੇ ਗਈ ਆ ਰੇਖਾ ਮੈਂ।
हाँ,
ਯਾਰ ਜਾਮਣੀ ਫੁੱਲ ਬਹੁਤ ਵਧੀਆ ਲੱਗਦੇ ਆ।
ऐसे फूल वाला फूल निकलेगा।
ਨਹੀਂ ਨਹੀਂ, ਉਹ ਜਿਹੜੇ ਸੜਕ ਤੇ ਲਾਏ ਹੋਏ ਨਾ ਫੁੱਲ, ਉਹ ਹੋਰੇ ਲੋੜਦੇ, ਉਹਨੂੰ ਪਤਾ ਨਹੀਂ ਲੀਲੀ ਫੁੱਲ ਕਹਿੰਦੇ ਆ।
वो। हाँ
ਉਹ ਵੀ ਵਧੀਆ ਲੱਗਦਾ ਏ, ਉਹ ਤਾਂ ਬਹੁਤ ਸੋਹਣਾ ਲੱਗਦਾ।
हाँ, वो भी रास्ता बहुत अच्छा था वो देख।
ਰੇਖਾ ਕੱਲ ਕਿਆ ਕਰਿਆ ਨਾ ਮੈਂ ਨਾ, ਇਹ ਉਰੇ ਤੇ ਲੈ ਕੇ ਨਾ ਇੱਥੇ ਤੱਕਰ ਪਾਮ ਤੱਕਰ ਹੈ, ਮੈਂ ਕਿਆਰੀਆਂ ਦੇ ਵਿੱਚ ਤਾਂ ਬੀਜ ਤਾਂ ਥੋੜਾ ਜਿਹਾ ਧਨੀਆ ਹੈ, ਬਾਕੀ ਬੀਜਤੀ ਮੈਂ ਪਾਲਕ ਹੈ।
और उसमें बोला लगा।
ਮੈਂ ਕਿਹਾ ਖੇਤ ਵਿੱਚ ਤਾਂ ਹਲੇ ਚਰੀ ਖੜੀ ਹੈ ਨਾ, ਵੀ ਉੱਥੇ ਸਾਗ ਫੇਰ ਬੀਜੂਗੇ, ਨਾਲੇ ਧਨੀਆ ਬੀਜੂਗੇ, ਵੀ ਚੱਲ ਸਬਜ਼ੀ 'ਚ ਪਾਉਣ ਜੋਗਾ ਥੋੜਾ ਜਿਹਾ ਹੋ ਜਾਊਗਾ। ਜੇ ਨਾ ਮੀਂਹ ਪਵੇ ਨਾ ਫੇਰ ਸੋਹਣਾ ਹੋ ਜਾਊਗਾ ਧਨੀਆ, ਨਹੀਂ ਤਾਂ ਮੀਂਹ ਪੈਣ ਨਾਲ ਫੇਰ ਖਰਾਬ ਹੋ ਜਾਂਦਾ। ਤੇ ਮੈਂ ਤਾਂ ਸਬਜ਼ੀ ਵੀ ਬਣਾਉਣੀ ਆ ਅੱਜ, ਦੋ ਸਬਜ਼ੀਆਂ ਬਣਾਉਣੀਆਂ ਤੇ ਮਧਾਣੀ ਲਾ ਕੇ ਆਈ ਆ।
नहीं, अब नहीं होगा।
ਤੈਂ ਵੀ ਫਿਰ ਜਾਣਾ ਹੁਣ ਅੱਜ ਲੁਧਿਆਣੇ ਨੂੰ, ਪਹਿਲਾਂ ਪਹਿਲਾਂ ਲਿਆ ਕੰਮ ਨਿਬੇੜ ਲਈਏ, ਫਿਰ ਤੇਰਾ ਜਾਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ।
हाँ, चलिए। चलिए फिर काम काम काम।
ਮੈਂ ਕਿਹਾ ਥੋੜਾ ਜਿਹਾ ਬੂਟਿਆਂ ਦੇ ਵਿੱਚ ਟਹਿਲ ਲਈਏ ਹੈ, ਬੂਟਿਆਂ ਨਾਲ ਗੱਲਾਂ ਬਾਤਾਂ ਕਰ ਲਈਏ ਹੈ, ਤੇ ਵਧੀਆ ਲੱਗਦਾ ਏ। ਮੇਰੀ ਅੱਜ ਸਲਾਹ ਬਣਦੀ ਆ ਹੈ, ਚੱਲ ਕੱਲ੍ਹ ਨੂੰ, ਅੱਜ ਤਾਂ ਤੈਂ ਚਲੇ ਜਾਣਾ ਲੁਧਿਆਣੇ ਨੂੰ ਹੈ, ਜੇ ਤਾਂ ਤੂੰ ਟਾਈਮ ਨਾਲ ਆ ਗਈ ਨਾ ਫਿਰ ਆਪਾਂ ਨਰਸਰੀ ਜਾ ਕੇ ਆਉਣਾ ਏ।
हम्म। ठीक है।
ਨਰਸਰੀ ਜਾ ਕੇ ਨਾ ਮੇਰੀ ਸਲਾਹ ਬਣਦੀ ਆ ਨਾ ਵੀ ਇਹਦੇ ਲਾਗ ਲਾਗ ਨਾ ਬਹੁਤ ਵਧੀਆ ਨਾ ਬੂਟੇ ਲਾ ਦਿੰਦੇ ਹੈ, ਤੇ ਮੈਨੂੰ ਬਹੁਤ ਵਧੀਆ ਲੱਗਦੇ ਆ ਉਹ ਬੂਟੇ। ਆਪਾਂ ਖੰਨੇ ਹੀ ਚੱਲਾਂਗੇ, ਵਿੱਚ ਜਿਹੜੀ ਵਿੱਦਿਆ ਪੜ੍ਹਾਈ ਸੁੱਕ ਗਈ ਨਾ, ਉਹਦੀ ਜਗ੍ਹਾ ਤੇ ਹੋਰ ਬੂਟੇ ਲਾਉਣੇ ਆ।
कौन सी? कौन सी? हाँ, ठीक है।
ਉਰੇ ਤਾਂ ਬੂਟੇ ਹੈ ਨਹੀਂ ਆਪਣੇ ਏਰੀਏ 'ਚ ਤਾਂ ਵਧੀਆ। ਜੇ ਆਪਾਂ ਤਾਂ ਗੋਬਿੰਦਗੜ੍ਹ ਜਾਵਾਂਗੇ ਅੱਜ, ਉੱਥੇ ਨਾ ਬੂਟੇ ਇੰਨੇ ਸੋਹਣੇ ਆ ਨਾ, ਬਹੁਤ ਵੱਡੀ ਹੈਗੀ ਨਰਸਰੀ। ਜਿੰਨੇ ਵੀ ਆਹ ਫਲ ਫਰੂਟਾਂ ਦੇ ਬੂਟੇ ਲੱਗੇ ਹੋਏ ਨਾ, ਸਾਰੇ ਗੋਬਿੰਦਗੜ੍ਹ ਤੋਂ ਆਏ ਹੋਏ ਆ। ਉਹਦੇ ਬੂਟੇ ਨਿਕਲਦੇ ਬਹੁਤ ਵਧੀਆ, ਫਲ ਲੱਗੂਗਾ ਉਸ ਤਰ੍ਹਾਂ ਹੀ ਲੱਗਦੇ ਆ। ਚੱਲ ਹੁਣ ਤੂੰ ਕੰਮ ਧੰਦਾ ਨਿਬੇੜ ਲੈ ਤੇ ਮੈਂ ਵੀ ਬਣਾ ਲਵਾਂ ਸਬਜ਼ੀ, ਫਿਰ ਆਪਾਂ ਚੱਲਦੇ ਆਂ। ਹੈਂ।
ठीक है।
इसमें क्या बीजा?
ਇਹਦੇ ਵਿੱਚ ਵੀ ਨਾ ਕੱਲ ਮੈਂ ਧਨੀਆ ਬੀਜਤਾ। ਦੇਖੀ, ਮੈਨੂੰ ਭੈਣਾਂ ਦੇ ਇੰਨੇ ਜ਼ਿਆਦਾ ਕਮੈਂਟ ਆਉਣੇ ਆ, ਕਹਿੰਦੇ ਦੀਦੀ ਸਾਡੇ ਮਨੀ ਪਲਾਂਟ ਲੱਗਿਆ ਹੋਇਆ ਹੈ, ਸਾਡਾ ਮਨੀ ਪਲਾਂਟ ਕਿਉਂ ਨਹੀਂ ਵੱਧਦਾ ਹੈਗਾ? ਦੇਖੋ ਜੀ, ਸਾਡਾ ਤਾਂ ਗਮਲੇ ਤੋਂ ਵੀ ਬਾਹਰ ਫਿਰਦਾ ਹੈ ਇੰਨਾ ਮਨੀ ਪਲਾਂਟ। ਇੰਨੀ ਸਾਡੇ ਤੇ ਕਿਰਪਾ ਹੋਈ ਹੋਈ ਹੈ ਨਾ ਮਨੀ ਪਲਾਂਟ ਦੀ, ਤੇ ਪੈਸੇ ਦਾ ਤਾਂ ਕੋਈ ਅੰਤ ਹੀ ਨਹੀਂ ਰਹਿੰਦਾ ਹੈਗਾ। ਜੇ ਘਰ ਦੇ ਵਿੱਚ ਮਨੀ ਪਲਾਂਟ ਲਾ ਲਵੇ ਨਾ, ਤੇ ਅਗਲਾ ਵਾਧੂ ਪੈਸਾ ਆਉਂਦਾ ਏ।
पढ़ा था, आपका कमेंट आया था तो बहुत बगीचा बहुत सुंदर लग रहा था।
ਬਗੀਚਾ ਤਾਂ ਆਪਾਂ ਨੇ ਹੁਣ ਇੱਕ ਨੰਬਰ ਹੋਰ ਬਣਾ ਦੇਣਾ ਹੈ ਜਦ ਆਪਾਂ ਗਏ ਨਾ ਨਰਸਰੀ 'ਚ। ਦੇਖੋ ਜੀ, ਆ ਸਾਡੇ ਇਹਦੇ ਕਿਆ ਕਹਿੰਦੇ ਦੁਪਹਿਰ ਖਿੜੀ ਤੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਮੇਰੀਆਂ ਭੈਣਾਂ ਦੇ, ਕਹਿੰਦੇ ਦੀਦੀ ਦੇਖੋ ਗਮਲੇ ਐਨ ਪੂਰੇ ਭਰੇ ਪਏ ਨੇ ਉਹ ਪਰੇ ਤੱਕ, ਤੇ ਜਦੋਂ ਖਿੜਦੇ ਆ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਤੇ ਸਾਡੀ ਵੀ ਰੂਹ ਖਿੜ ਜਾਂਦੀ ਆ। ਇਹ ਰੇਖਾ ਆ ਕੇ ਨਾ ਦੁਪਹਿਰ ਵੇਲੇ ਫੁੱਲਾਂ ਦੇ ਵਿੱਚੇ ਬਹਿ ਜਾਂਦੀ ਆ ਤੇ ਬਹੁਤ ਸੋਹਣੇ ਲੱਗਦੇ ਦੁਪਹਿਰ ਖਿੜੀ ਤਾਂ। ਇਹ ਸ਼ੌਂਕ ਹੁੰਦਾ ਰੇਖਾ ਘਰ ਦੇ ਵਿੱਚ ਬੂਟੇ ਲਾਉਣ ਦਾ ਤੇ ਉਹਨਾਂ ਦੀ ਸੰਭਾਲ ਕਰਨ ਦਾ। ਸ਼ੌਂਕ ਦੇ ਬਿਨਾਂ ਤਾਂ ਆਪਾਂ ਕੋਈ ਕੰਮ ਨਹੀਂ ਕਰ ਸਕਦੇ ਹੈਗੇ। ਮੈਂ ਕਿਹਾ ਚੱਲ ਛੋਟੇ ਛੋਟੇ ਟੁਕੜੇ ਕਰਕੇ ਪਾਉਣੀ ਲੱਸੀ ਦੇ ਵਿੱਚ, ਛੇਤੀ ਖੁਰ ਜਾਣਗੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਈਏ, ਲੱਸੀ ਦੇ ਵਿੱਚ ਪਾ ਦਈਏ ਬਰਫ਼। ਘਿਓ ਤਾਂ ਆ ਗਿਆ ਏ। ਠੰਡੀ ਠੰਡੀ ਲੱਸੀ ਵਧੀਆ ਲੱਗਦੀ ਹੈ। ਇੰਨੇ ਖੁਰ ਜਵੇ ਬਾਅਦ ਵਿੱਚ ਤੇ ਫਿਰ ਘਿਓ ਕੱਢਦੇ ਆ। ਅੰਦਰ ਆ ਗਈ?
ਹਾਂਜੀ।
ਉਹਨੂੰ ਕਹਿੰਦੇ ਹੁਣ ਦੋਏ ਮਸ਼ੀਨਾਂ 'ਚ ਕੱਪੜੇ ਪਾ ਦੂਗੀ।
ਠੀਕ।
ਇਹ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ।
ਠੀਕ ਆ।
ਚਲੋ ਜੀ, ਇੱਧਰ ਮੱਖਣ ਆ ਗਿਆ ਏ ਤੇ ਹੁਣ ਆਪਾਂ ਮੱਖਣ ਕੱਢ ਲਈਏ। ਦੇਖੋ ਜੀ, ਅੱਗੇ ਨਾ ਲੱਕੜ ਦੀਆਂ ਮਧਾਣੀਆਂ ਹੁੰਦੀਆਂ ਤੀਆਂ, ਉਹਦੇ ਨਾਲ ਰਿੜਕਦੇ ਹੁੰਦੇ ਤੇ। ਦੇਖੋ ਹੁਣ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਨਿਬੜ ਜਾਂਦਾ, ਪਤਾ ਵੀ ਨਹੀਂ ਲੱਗਦਾ ਹੈਗਾ। ਬਹੁਤ ਜ਼ਿਆਦਾ ਫਰਕ ਪੈ ਗਿਆ। ਨਵੀਆਂ ਤੇ ਨਵੀਆਂ ਤਕਨੀਕਾਂ ਆਈ ਜਾਂਦੀਆਂ। ਅੱਗੇ 4 ਵਜੇ ਉੱਠ ਕੇ ਨਾ, ਸਾਡੇ ਮੰਮੀ ਜੀ ਦੱਸਦੇ ਹੁੰਦੇ ਤੇ, ਕਹਿੰਦੇ 4 ਵਜੇ ਉੱਠ ਕੇ ਨਾ ਅਸੀਂ ਨਾ ਮਧਾਣੀ ਰਿੜਕਣੀ ਹੈ ਜ਼ਰੂਰ, ਰੋਟੀ ਲੈ ਕੇ ਜਾਂਦੇ ਹੁੰਦੇ ਤੇ। ਲੱਸੀ ਪੀਣ ਨੂੰ ਇੰਤਜ਼ਾਰ ਕਰ ਰਹੇ ਹਾਂ। ਦੇਖੋ ਜੀ, ਫੈਮਿਲੀ ਮੈਂਬਰ ਨਾ ਬਾਕੀ ਚਾਹ ਨਹੀਂ ਪੀਂਦੇ ਹੈਗੇ, ਉਹ ਸਵੇਰੇ ਵੇਲੇ ਨਾ ਨੂਣ ਪਾ ਕੇ ਨਾ ਲੱਸੀ ਉਹ ਪੀਂਦੇ ਆ।
ਠੰਡੀ ਠੰਡੀ।
ਠੰਡੀ ਠੰਡੀ ਲੱਸੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਅੱਜ ਦੇਖਦੇ ਆ ਨਾ ਕੜ੍ਹੀ ਬਣਾਉਨੇ ਆ। ਕਾਫੀ ਦਿਨ ਹੋ ਗਏ, ਸਾਉਣ ਦੇ ਮਹੀਨੇ ਦੇ ਵਿੱਚ ਤਾਂ ਨਾ ਅਸੀਂ ਬਿਲਕੁਲ ਵੀ ਨਹੀਂ ਕੜ੍ਹੀ ਬਣਾਈ ਹੈਗੀ। ਦੇਖੋ ਜੀ, ਵਿੱਚ ਕਮੈਂਟ ਆਉਣ ਲੱਗ ਜਾਂਦੇ ਆ ਵੀ ਸਾਉਣ ਦੇ ਮਹੀਨੇ 'ਚ ਕੜ੍ਹੀ ਕਿਉਂ ਨਹੀਂ ਬਣਾਉਂਦੇ ਹੈਗੇ। ਦੇਖੋ ਜੀ, ਇਹ ਪਹਿਲਾਂ ਤੇ ਹੀ ਰੀਤੀ ਰਿਵਾਜ ਚੱਲਿਆ ਆਉਂਦਾ ਹੈ, ਕਹਿੰਦੇ ਸਾਉਣ ਦੇ ਮਹੀਨੇ ਦੇ ਵਿੱਚ ਬਿਲਕੁਲ ਵੀ ਕੜ੍ਹੀ ਨਹੀਂ ਬਣਾਉਣੀ ਚਾਹੀਦੀ। ਜੇ ਕਹਿੰਦੇ ਕੜ੍ਹੀ ਬਣਾ ਲਵੇ ਨਾ, ਸਾਉਣ ਦੀ ਕੜ੍ਹੀ ਤੇ ਬਿਫਤਾ ਖੜੀ ਦੀ ਖੜੀ। ਚਲੋ ਇੱਕ ਮਹੀਨਾ ਨਾ ਅਸੀਂ ਇਸ ਤਰ੍ਹਾਂ ਹੀ ਛੱਡ ਦਿੰਨੇ ਆ। ਹੁਣ ਭਾਦੋਂ ਦਾ ਮਹੀਨਾ ਸ਼ੁਰੂ ਹੋ ਗਿਆ।
ਚਲੋ ਜੀ, ਹੁਣ ਆਪਾਂ ਨਾ ਘਿਓ ਕੱਢ ਲਈਏ। ਅਸੀਂ ਨਾ ਆਹ ਡੱਬਾ ਨਾ ਲੱਸੀ ਦਾ ਭਰ ਕੇ ਨਾ ਜਿੰਨੀ ਪੀਤੀ ਪੀਤੀ, ਬਾਕੀ ਫਰਿੱਜ ਵਿੱਚ ਲਾ ਦਿੰਦੇ ਆ। ਜਿਹਨੂੰ ਵੀ ਪਿਆਸ ਲੱਗਦੀ ਹੈ ਨਾ ਦੁਪਹਿਰ ਵੇਲੇ, ਬਸ ਉਹ ਆਪਣਾ ਕੱਢ ਕੇ ਪੀ ਲੈਂਦੇ ਆ। ਦੇਖੋ ਜੀ, ਇਸ ਤਰੀਕੇ ਨਾਲ ਘਿਓ ਕੱਢਦੀ ਹੁੰਦੀ ਹਾਂ ਮੈਂ ਡੇਲੀ। ਇਹ ਮੇਰਾ ਤਰੀਕਾ ਲੱਗੇ ਆ ਘਿਓ ਕੱਢਣ ਦਾ। ਇਹ ਸਪੈਸ਼ਲ ਨਾ ਆਹ ਚਾਹ ਪੁਣਨੀ ਹੈ ਜਿਹੜੀ, ਇਹ ਘਿਓ ਕੱਢਣ ਵਾਸਤੇ ਲਿਆਂਦੀ ਹੋਈ ਹੈ। ਨਾਲੇ ਤਾਂ ਜਿਹੜੀ ਲੱਸੀ ਹੁੰਦੀ ਹੈ ਨਾ, ਉਹ ਸਾਰੀ ਨਿਕਲ ਜਾਂਦੀ ਆ।
ਸਾਰੀ ਨਹੀਂ ਆਉਣੀ।
ਚਲੋ ਜੀ, ਆਪਣਾ ਘਿਓ ਦਾ ਵੀ ਕੰਮ ਨਿਬੜ ਗਿਆ ਏ ਤੇ ਹੁਣ ਆਪਾਂ ਲੱਸੀ ਨੂੰ ਲਾ ਦਈਏ ਫਰਿੱਜ ਦੇ ਵਿੱਚ। ਤੇ ਹੁਣ ਕਰੀਏ ਸਬਜ਼ੀ ਦੀ ਤਿਆਰੀ। ਮੱਖਣੀ ਵੀ ਹੁਣ ਲਾ ਦੇਣੀ ਹੈ ਫਰਿੱਜ ਵਿੱਚ, ਲੱਸੀ ਵੀ ਲਾ ਦੇਣੀ ਆ ਤੇ ਉਸ ਤੇ ਮਗਰੋਂ ਨਾ ਫਿਰ ਠੰਡੀ ਠੰਡੀ ਲੱਸੀ ਵਧੀਆ ਲੱਗੂ ਰੋਟੀ ਦੇ ਨਾਲ। ਚਲੋ ਜੀ, ਹੁਣ ਆਪਾਂ ਹੋਰ ਕੰਮ ਦੇਖ ਲਈਏ।